ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ Study Hub Educator ਚੈਨਲ ਤੇ। ਅੱਜ ਆਪਾਂ ਡੇਲੀ ਇੰਗਲਿਸ਼ ਪ੍ਰੈਕਟਿਸ ਦੀ ਕਲਾਸ ਲੈ ਕੇ ਆਏ ਹਾਂ। ਇਸ ਕਲਾਸ ਵਿੱਚ ਉਹ ਸੈਂਟੈਂਸ ਸ਼ਾਮਲ ਕੀਤੇ ਆ ਜਿਹੜੇ ਬਹੁਤ ਹੀ ਯੂਜ਼ ਕੀਤੇ ਜਾਂਦੇ ਆ ਹਰ ਰੋਜ਼ ਦੀ ਵਰਤੋਂ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਪਹਿਲਾਂ ਵਾਲੀਆਂ ਕਲਾਸਾਂ ਤੋਂ ਫਾਇਦਾ ਲੈ ਰਹੇ ਹੋਵੋਗੇ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਦੀ ਨਾਲ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਨਾ ਹੈ। ਅੱਜ ਦੇ ਜਿਹੜੇ ਸੈਂਟੈਂਸ ਆ ਸਾਰੇ ਆਈ ਤੋਂ ਸ਼ੁਰੂ ਹੋਣਗੇ ਤੇ ਆਈ ਨਾਲ ਲਾ ਕੇ ਆਪਾਂ ਛੋਟੇ ਜਿਹੇ ਸੈਂਟੈਂਸ ਤੋਂ ਕਿਵੇਂ ਆਪਾਂ ਬਹੁਤ ਵੱਡੇ ਮੀਨਿੰਗਫੁਲ ਜਿਹੜੇ ਸੈਂਟੈਂਸ ਬਣਦੇ ਆ, ਤੇ ਆਈ ਤੋਂ ਸ਼ੁਰੂ ਕਰਦੇ ਆ ਆਪਾਂ। ਅੱਜ ਦਾ ਪਹਿਲਾ ਜਿਹੜਾ ਸੈਂਟੈਂਸ ਆ I do. I do ਦਾ ਮਤਲਬ ਹੁੰਦਾ ਹੈ ਮੈਂ ਕਰਦਾ ਹਾਂ। I do, ਜਦੋਂ I do ਲੱਗੀ ਆ ਤਾਂ ਮੈਂ ਕਰਦਾ ਹਾਂ। ਨੈਕਸਟ ਹੈ ਜੀ I did, ਮੈਂ ਕੀਤਾ। Did ਦਾ ਮਤਲਬ ਕੀਤਾ, ਸੈਕੰਡ ਫਾਰਮ ਹੋ ਗਈ do the. I did, ਮੈਂ ਕੀਤਾ। I do, ਮੈਂ ਕਰਦਾ ਹਾਂ। I did, ਮੈਂ ਕੀਤਾ। I have done, I have done, ਮੈਂ ਕਰ ਚੁੱਕਿਆ ਹਾਂ। I have done, ਮੈਂ ਕਰ ਚੁੱਕਿਆ ਹਾਂ। I will do, ਮੈਂ ਕਰਾਂਗਾ। Will ਕੀ ਆ? ਫਿਊਚਰ ਦੀ ਗੱਲ ਕਰਦਾ, ਗਾ ਗੇ ਕੀ ਹੁੰਦਾ। I will do, ਮੈਂ ਕਰਾਂਗਾ, ਜਾਂ I will do ਜੇ ਲੇਡੀ ਜਾਂ ਫੀਮੇਲ ਕਹਿ ਰਹੇ ਆ, ਵੂਮਨ ਕਹਿ ਰਹੀ ਹੈ ਤਾਂ ਉਹ ਕਹੂਗੀ I will do, ਤਾਂ ਉਹਦਾ ਮਤਲਬ ਹੋਊਗਾ ਮੈਂ ਕਰਾਂਗੀ। ਤਾਂ I will do, ਮੈਂ ਕਰਾਂਗਾ। I am doing, I am doing, ਹਾਲੇ ਕੀ ਆ? ਮੈਂ ਕਰ ਰਿਹਾ ਹਾਂ, ਮੈਂ ਕਰ ਰਿਹਾ ਹਾਂ, ਚੱਲ ਰਿਹਾ ਕੰਮ। I am doing, ਮੈਂ ਕਰ ਰਿਹਾ ਹਾਂ। ਕੁਝ ਵੀ ਤੁਸੀਂ ਕੰਮ ਕਰੀ ਜਾਂਦੇ ਆ ਤਾਂ ਤੁਸੀਂ ਕਹੋਗੇ I will do, I am doing, ਮੈਂ ਕਰ ਰਿਹਾ ਹਾਂ। ਜੇ ਤੁਸੀਂ ਕਹੋਗੇ ਮੈਂ ਆਉਣ ਵਾਲੇ ਟਾਈਮ 'ਚ ਕਰਾਂਗਾ, I will do, ਮੈਂ ਕਰਾਂਗਾ। I am doing, ਮੈਂ ਕਰ ਰਿਹਾ ਹਾਂ। I don't do, ਮੈਂ ਨਹੀਂ ਕਰਦਾ ਹਾਂ। I don't do, ਮੈਂ ਨਹੀਂ ਕਰਦਾ ਹਾਂ। ਨੈਕਸਟ ਹੈ I haven't done, I haven't done, ਮੈਂ ਨਹੀਂ ਕੀਤਾ ਹੈ। ਇਹ ਹੁਣ ਨੈਗੇਟਿਵ ਚ ਬਣਨ ਲੱਗੇ ਨਾ ਵਾਚਕ ਸ਼ਬਦ, ਜਿਹਦੇ ਚ ਨਾ ਕਹਿੰਦਾ ਤਾਂ ਆਪਾਂ I don't do, ਮੈਂ ਨਹੀਂ ਕਰਦਾ ਹਾਂ। I haven't done, ਮੈਂ ਨਹੀਂ ਕੀਤਾ ਹੈ। ਨੈਕਸਟ ਹੈ I am not doing, ਮੈਂ ਨਹੀਂ ਕਰ ਰਿਹਾ ਹਾਂ। I am not doing, ਮੈਂ ਨਹੀਂ ਕਰ ਰਿਹਾ ਹਾਂ। I was doing, ਮੈਂ ਕਰ ਰਿਹਾ ਸੀ। I was doing, ਜਦੋਂ ਤੁਸੀਂ ਕਹੋਗੇ ਪਾਸਟ ਦੇ ਵਿੱਚ ਪਿੱਛੇ ਦੀ ਗੱਲ ਕੁਛ ਦੱਸ ਰਹੇ ਹਾਂ ਵੀ ਮੈਂ ਉਸ ਟਾਈਮ ਆਹ ਕਰ ਰਿਹਾ ਸੀ, ਤਾਂ ਉਦੋਂ ਕਹਾਂਗੇ I was doing that work, this work, ਜੋ ਵੀ ਕੰਮ ਕਰ ਰਹੇ ਸੀ। I was doing, ਮੈਂ ਕਰ ਰਿਹਾ ਸੀ। ਨੈਕਸਟ ਹੈ ਜੀ I was not doing, ਮੈਂ ਨਹੀਂ ਕਰ ਰਿਹਾ ਸੀ। I was not doing, ਮੈਂ ਨਹੀਂ ਕਰ ਰਿਹਾ ਸੀ। I should do, ਮੈਨੂੰ ਕਰਨਾ ਚਾਹੀਦਾ ਹੈ। I should do, ਮੈਨੂੰ ਕਰਨਾ ਚਾਹੀਦਾ ਹੈ।
I can do, ਮੈਂ ਕਰ ਸਕਦਾ ਹਾਂ। I can do, ਮੈਂ ਕਰ ਸਕਦਾ ਹਾਂ। I can do, ਆਪਾਂ ਕਹਿੰਦੇ I can do it, ਮੈਂ ਇਸ ਨੂੰ ਕਰ ਸਕਦਾ ਹਾਂ। I can do this, ਮੈਂ ਇਹ ਕਰ ਸਕਦਾ ਹਾਂ। I can do that work, ਮੈਂ ਉਹ ਕੰਮ ਕਰ ਸਕਦਾ ਹਾਂ। I can do this work, ਮੈਂ ਇਹ ਕੰਮ ਕਰ ਸਕਦਾ। ਐਵੇਂ ਤੁਸੀਂ ਜੋੜ ਕੇ ਇਹਦੇ ਨਾਲ ਸੈਂਟੈਂਸ ਹੋਰ ਬਣਾ ਸਕਦੇ ਆ। ਤਾਂ I can do, ਮੈਂ ਕਰ ਸਕਦਾ ਹਾਂ। I have to do, ਮੈਨੂੰ ਕਰਨਾ ਪਵੇਗਾ। I have to do, ਮੈਨੂੰ ਕਰਨਾ ਪਵੇਗਾ। I have to do, ਮੈਨੂੰ ਕਰਨਾ ਪਵੇਗਾ। ਜਿਵੇਂ ਤੁਹਾਨੂੰ ਕਿਸੇ ਨੇ ਕਿਹਾ ਵੀ ਇਹ ਕੰਮ ਕਰੇਗਾ, ਤੁਸੀਂ ਕਹੋਗੇ ਮੈਨੂੰ ਤਾਂ ਕਰਨਾ ਪਵੇਗਾ। I have to do, ਮੈਨੂੰ ਤਾਂ ਕਰਨਾ ਪਵੇਗਾ, ਮੈਨੂੰ ਕਰਨਾ ਪਵੇਗਾ। I have to do. ਤਾਂ ਇਹ ਸੀ ਅੱਜ ਦਾ ਜਿਹੜਾ ਲਾਸਟ ਸੈਂਟੈਂਸ। ਅਸੀਂ ਕਲਾਸ ਬਹੁਤ ਛੋਟੀ ਰੱਖੀ ਹੈ ਤਾਂ ਜੋ ਤੁਹਾਨੂੰ ਇੰਨੇ ਕੁ ਸੈਂਟੈਂਸ ਹੀ ਬਹੁਤ ਈਜ਼ੀ ਵੇ ਨਾਲ ਸਮਝਾਏ ਜਾ ਸਕਣ, ਤਾਂ ਜੋ ਤੁਸੀਂ ਇਹਨਾਂ ਦੀ ਪ੍ਰੈਕਟਿਸ ਕਰ ਸਕੋ। ਪ੍ਰੈਕਟਿਸ ਬਹੁਤ ਜ਼ਰੂਰੀ ਆ। ਤੁਸੀਂ ਇਹਨਾਂ ਸੈਂਟੈਂਸਸ ਨੂੰ ਵਰਤਣਾ ਸ਼ੁਰੂ ਕਰੋ ਆਪਣੇ ਹਰ ਰੋਜ਼ ਦੀ ਬੋਲਚਾਲ ਦੇ ਵਿੱਚ, ਤਾਂ ਹੌਲੀ ਹੌਲੀ ਦੇਖੋਗੇ ਤੁਸੀਂ ਥੋੜ੍ਹਾ ਥੋੜ੍ਹੀ ਇੰਪਰੂਵਮੈਂਟ ਹੋਊਗੀ, ਤਾਂ ਤੁਸੀਂ ਅੰਗਰੇਜ਼ੀ ਨੂੰ ਬਹੁਤ ਈਜ਼ੀਲੀ ਸਮਝ ਸਕਦੇ ਹੋ, ਬੋਲ ਸਕਦੇ ਹੋ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਪਹਿਲਾਂ ਵਾਲੀਆਂ ਕਲਾਸਾਂ ਵੀ ਇੰਜੋਏ ਕਰ ਰਹੇ ਹੋਵੋਗੇ। ਜੇਕਰ ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਹੈ ਜੀ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you, thanks all.